Khalsa Panth ਦਾ ਸਭ ਤੋਂ ਵੱਡਾ ਘਾਣ ਮੁਗਲਾਂ ਤੋਂ ਬਾਅਦ ਕਿਹਨੇ ਕੀਤਾ? ਉਹ ਨਾਂ ਆਂਦਾ ਸ਼੍ਰੋਮਣੀ ਕਮੇਟੀ ਦਾ। ਸ਼੍ਰੋਮਣੀ ਕਮੇਟੀ ਨੇ, ਬਾਦਲ ਦਲ ਨੇ, ਖਾਲੀ ਦਲ ਜਿਹਨੂੰ ਕਹਿੰਦੇ ਆ, ਬਾਦਲ ਦਲ ਨੇ ਨੁਕਸਾਨ ਕੀਤਾ। ਬਿਨਾਂ ਸਬੂਤਾਂ ਤੋਂ ਕਿਸੇ ਦੇ ਉੱਪਰ ਦੋਸ਼ ਲਾ ਦੇਣੇ, ਉਹ ਸਭ ਤੋਂ ਵੱਡਾ ਗੁਨਾਹ, ਕਿਉਂਕਿ ਮੁਗਲ ਕਹਿ ਦੇਣਾ, ਮੁਗਲਾਂ ਨੇ ਜੋ ਪਾਪ ਕੀਤੇ, ਜੋ ਜ਼ੁਲਮ ਕੀਤੇ, ਉਹ ਦੁਨੀਆ ਨੂੰ ਪਤਾ, ਪਰ ਜੋ ਸ਼੍ਰੋਮਣੀ ਕਮੇਟੀ ਨੇ ਜ਼ੁਲਮ ਕੀਤੇ ਸਿੱਖਾਂ ਦਾ ਬਾਣਾ ਪਾ ਕੇ, ਸਿੰਘਾਂ ਦੇ ਭੇਸ 'ਚ ਆ ਕੇ, ਉਹ ਅਜੇ ਲੋਕਾਂ ਨੂੰ ਨਹੀਂ ਪਤਾ, ਕਿਉਂਕਿ ਧਿਆਨ ਨਹੀਂ ਲੋਕ ਦਿੰਦੇ, ਆਪਣੇ ਕੰਮਾਂ ਕਾਰਾਂ 'ਚ ਲੱਗੇ ਰਹਿੰਦੇ ਨੇ। ਸਿਰਫ ਕੰਮਾਂ ਕਾਰਾਂ ਤੱਕ ਮਤਲਬ ਆ, ਗੁਰਦੁਆਰੇ ਜਾਣਾ, ਮੱਥਾ ਟੇਕਣਾ, ਬਸ ਅਰਦਾਸ ਕਰਨੀ ਬਾਬਾ ਜੀ ਦੇ ਮੂਹਰੇ ਕਿ ਬਾਬਾ ਹੋਰ ਪੈਸੇ ਦੇ ਦੇ, ਹੋਰ ਕੰਮ ਚਲਾ ਦੇ, ਬਸ ਵਾਪਸ ਮੁੜ ਆਉਣਾ। ਇਤਿਹਾਸ ਤੇ ਧਿਆਨ ਨਹੀਂ ਦੇਣਾ। ਅੱਜ ਤੁਹਾਨੂੰ ਦਿਖਾਉਨੇ ਆ ਕਿ ਇਹ ਮੁਗਲਾਂ ਨੇ, ਜੋ ਸ਼੍ਰੋਮਣੀ ਕਮੇਟੀ ਵਾਲੇ ਮੁਗਲ ਨੇ, ਬਾਦਲ ਲਾਣਾ ਮੁਗਲ, ਇਹ ਮੁਗਲਾਂ ਨੇ ਕਿੰਨਾ ਪੰਥ ਦਾ ਘਾਣ ਕੀਤਾ, ਕਿੰਨਾ ਖਾਲਸਾ ਪੰਥ ਦਾ ਇਤਿਹਾਸ ਆ ਜਿਹੜਾ ਉਹਨੂੰ ਬੇਇਤਿਹਾਸ ਕਰਕੇ ਸੰਗਤਾਂ ਦੇ ਸਾਹਮਣੇ ਪੇਸ਼ ਕੀਤਾ ਇਹਨਾਂ ਪਾਪੀਆਂ, ਇਹਨਾਂ ਬੁੱਚੜਾਂ, ਇਹਨਾਂ ਮੁਗਲਾਂ ਨੇ, ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਹੁਣ ਸ਼੍ਰੋਮਣੀ ਕਮੇਟੀ ਵਾਲੇ ਮੈਂਬਰ ਜਿੰਨੇ ਵੀ ਹੈਗੇ ਨੇ, ਮੈਂਬਰ ਜਿੰਨੇ ਵੀ ਉੱਥੇ ਹੈਗੇ ਨੇ ਸ਼੍ਰੋਮਣੀ ਕਮੇਟੀ ਦੇ ਵਿੱਚ ਮੈਂਬਰ, ਜਾਂ ਬਾਦਲ ਦਲ ਦੇ ਵਿੱਚ ਜਿੰਨੇ ਵੀ ਮੈਂਬਰ ਨੇ, ਬਾਦਲ ਦਲ ਗਰੁੱਪ ਦੇ ਜਿੰਨੇ ਵੀ ਹੈਗੇ ਨੇ, ਉਹ ਇਹ ਗੱਲ ਦਾ ਜਵਾਬ ਦੇਣ ਸੰਗਤ ਦੇ ਸਾਹਮਣੇ ਆ ਕੇ ਕਿ ਜਿਹੜੇ ਸਬੂਤ ਦਿਖਾਏ ਨੇ ਉਹ ਗਲਤ ਨੇ, ਇਹਨਾਂ ਨੇ ਇਤਿਹਾਸ ਨੂੰ ਬੇਇਤਿਹਾਸ ਨਹੀਂ ਕੀਤਾ। ਗੁਰੂ ਦੀ ਇਹ ਸੰਗਤ ਮੁਗਲਾਂ ਦੇ ਨਾਲ ਤੁਲਨਾ ਕਰ ਦੇਣੀ ਸ਼੍ਰੋਮਣੀ ਕਮੇਟੀ ਦੀ ਬਿਨਾਂ ਸਬੂਤਾਂ ਤੋਂ, ਇਹ ਸਭ ਤੋਂ ਵੱਡਾ ਗੁਨਾਹ। ਪਰ ਜਦੋਂ ਤੁਹਾਨੂੰ ਸਬੂਤ ਦਿਖਾ ਕੇ ਗੱਲ ਕਰਾਂਗੇ ਤਾਂ ਇਹ ਗੁਨਾਹ ਨਹੀਂ ਹੈਗਾ। ਇਹ ਲੋਕਾਂ ਨੂੰ ਦੱਸਣਾ ਤੇ ਇਤਿਹਾਸ ਬਾਰੇ ਜਾਣੂ ਕਰਾਉਣਾ ਕਿ ਸਾਡੇ ਇਤਿਹਾਸ ਨੂੰ ਬੇਇਤਿਹਾਸ ਸ਼੍ਰੋਮਣੀ ਕਮੇਟੀ ਨੇ ਹੀ ਕੀਤਾ, ਕਿਉਂਕਿ ਮੁਗਲਾਂ ਤੋਂ ਬਾਅਦ ਇਹ ਮੁਗਲ ਬਣ ਗਏ ਸਿੰਘਾਂ ਦੇ, ਸਿੱਖਾਂ ਦੇ ਬਾਣੇ ਚ ਆ ਕੇ, ਕਿ ਤੁਹਾਨੂੰ ਲੱਗਦਾ ਕਿ ਇਹ ਸਿੰਘ ਨੇ, ਸਿੱਖ ਨੇ, ਇਹ ਤਾਂ ਇਤਿਹਾਸ ਸਾਂਭਦੇ ਨੇ, ਪਰ ਬਰਬਾਦੀ ਇਹਨਾਂ ਲੋਕਾਂ ਨੇ ਕੀਤੀ ਆ, ਸ਼੍ਰੋਮਣੀ ਕਮੇਟੀ ਵਾਲਿਆਂ ਨੇ। ਹੁਣ ਤੁਸੀਂ TV ਦੀ ਸਕਰੀਨ ਤੇ ਦੇਖੋ ਕਿ ਤੁਹਾਨੂੰ 18ਵੀਂ ਸਦੀ ਦੀਆਂ ਫੋਟੋਆਂ ਦਿਖਾ ਰਹੇ ਹਾਂ ਕਿ ਦਰਬਾਰ ਸਾਹਿਬ 18ਵੀਂ ਸਦੀ ਦੇ ਵਿੱਚ ਕਿਸ ਤਰ੍ਹਾਂ ਦੀਂਦਾ ਸੀ। ਉਹਦੇ ਜਦੋਂ ਤੁਸੀਂ ਦਰਸ਼ਨ ਕਰਦੇ ਹੋ ਫੋਟੋਆਂ ਰਾਹੀਂ ਤੇ ਵੀਡੀਓ ਰਾਹੀਂ, ਉਹ ਸਮੇਂ ਦੇਖੋ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਦੇਖੋ ਤੇ ਅੱਜ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਕੇ ਦੇਖੋ ਕਿ ਕਿੰਨਾ ਬਦਲਾਅ ਕੀਤਾ, ਕਿੱਥੇ ਕਿੱਥੇ ਬਦਲਾਅ ਕੀਤਾ ਇਹਨਾਂ ਨੇ, ਉਹ ਤੁਹਾਨੂੰ ਫੋਟੋਆਂ ਤੇ ਵੀਡੀਓ ਵਿੱਚ ਨਜ਼ਰ ਆ ਜਾਂਦਾ।
ਜੇ ਆਪਾਂ ਗੱਲ ਕਰੀਏ ਕਿ ਇਹਨਾਂ ਨੇ ਬਦਲਾਅ ਕਿਹੜਾ-ਕਿਹੜਾ ਕਰਿਆ, ਇਹਨਾਂ ਨੇ ਬਹੁਤ ਵੱਡਾ ਬਦਲਾਅ ਕੀਤਾ ਸ਼੍ਰੋਮਣੀ ਕਮੇਟੀ ਨੇ। ਤੁਹਾਨੂੰ ਵੀਡੀਓ ਤੇ ਫੋਟੋਆਂ ਵਿੱਚ ਹਰ ਇੱਕ ਚੀਜ਼ ਨਜ਼ਰ ਆਉਂਦੀ ਆ। ਦਰਬਾਰ ਸਾਹਿਬ ਦੇ ਉੱਤੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ। ਤੁਸੀਂ ਦੇਖ ਸਕਦੇ ਹੋ ਪੁਰਾਣੀਆਂ ਫੋਟੋਆਂ ਤੇ ਵੀਡੀਓ ਵਿੱਚ ਕਿ ਦਰਬਾਰ ਸਾਹਿਬ ਦੇ ਉੱਤੇ ਗੁਰੂ ਦਸਵੇਂ ਪਾਤਸ਼ਾਹ ਦੇ ਨਿਸ਼ਾਨ ਸਾਹਿਬ ਝੂਲਦੇ ਹੁੰਦੇ ਸੀ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਨੀਲੇ ਰੰਗ ਦੇ। ਉਹ ਨਿਸ਼ਾਨ ਸਾਹਿਬ ਅੰਗਰੇਜ਼ਾਂ ਨੇ ਤਾਰ ਦਿੱਤੇ ਸੀ, ਪਾਪੀਆਂ ਨੇ। ਅੰਗਰੇਜ਼ਾਂ ਨੇ ਆਪਣਾ ਲੋਗੋ ਲਾ ਕੇ ਝੰਡਾ ਦੇ ਦਿੱਤਾ ਸੀ। ਅੱਜ ਤੱਕਰ ਉਹੀ ਝੰਡਾ ਚੜਾਇਆ ਜਾਂਦਾ ਅਕਾਲ ਤਖਤ ਸਾਹਿਬ ਤੇ ਵੀ ਤੇ ਗੁਰਦੁਆਰਿਆਂ ਵਿੱਚ ਵੀ, ਕਿਉਂਕਿ ਸ਼੍ਰੋਮਣੀ ਕਮੇਟੀ ਦੇ ਮਗਰ ਲੋਕ ਲੱਗਦੇ ਨੇ। ਕਹਿੰਦੇ ਜੀ ਜੋ ਸ਼੍ਰੋਮਣੀ ਕਮੇਟੀ ਕਹੇਗੀ ਉਹੀ ਕਰਾਂਗੇ, ਜੇ ਸ਼੍ਰੋਮਣੀ ਕਮੇਟੀ ਪਾਪ ਕਰੇਗੀ ਤਾਂ ਅਸੀਂ ਵੀ ਕਰਾਂਗੇ। ਹੁਣ ਸ਼੍ਰੋਮਣੀ ਕਮੇਟੀ ਵਾਲੇ ਮੁਗਲਾਂ ਨੇ, ਪਾਪੀਆਂ ਨੇ ਕਿਹੜਾ ਪਹਿਲਾਂ ਪਾਪ ਕੀਤਾ, ਸਭ ਤੋਂ ਵੱਡਾ ਪਾਪ ਉਹ ਤੁਹਾਨੂੰ ਉਹ ਦਿਖਾਉਨੇ ਆ। ਤੁਸੀਂ TV ਦੀ ਸਕਰੀਨ ਵੱਲ ਨੂੰ ਦੇਖੋ, ਤੁਹਾਨੂੰ ਜਿੰਦਾ ਲੱਗਿਆ ਦਿਖ ਰਿਹਾ ਇਹ ਪੌੜੀਆਂ ਨੂੰ। ਇਹ ਪੌੜੀਆਂ ਦਰਬਾਰ ਸਾਹਿਬ ਜੀ ਦੇ ਅੰਦਰ ਨੇ। ਜਦੋਂ ਮੇਨ ਗੇਟ ਦੇ ਅੰਦਰ ਜਾਂਦੇ ਹੋ, ਉਹ ਉੱਥੇ ਇਹ ਪੌੜੀਆਂ ਨੇ। ਇਹ ਪੌੜੀਆਂ ਨੂੰ ਜਿੰਦਾ ਲਾ ਰੱਖਿਆ ਸ਼੍ਰੋਮਣੀ ਕਮੇਟੀ ਨੇ, ਕਿਉਂਕਿ ਇੱਥੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਨਿਸ਼ਾਨ ਸਾਹਿਬ ਜੀ ਦਾ ਇਤਿਹਾਸ ਆ। ਜਿਹੜਾ ਨਿਸ਼ਾਨ ਸਾਹਿਬ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨਾਲ ਲੈ ਕੇ ਚੱਲਦੇ ਸੀ, ਜਿਸ ਨਿਸ਼ਾਨ ਸਾਹਿਬ ਨੂੰ ਨਾਲ ਲੈ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ 14 ਜੰਗਾਂ ਲੜੀਆਂ ਮਨੁੱਖਾਂ ਦੇ ਹੱਕਾਂ ਦੇ ਲਈ, 14 ਹੀ ਜਿੱਤੀਆਂ। ਉਹ ਨਿਸ਼ਾਨ ਸਾਹਿਬ ਆ ਇਹ ਗੁਰੂਆਂ ਦਾ, ਜਿਹਦੇ ਉੱਤੇ ਕਿਰਪਾਨ, ਵਿਚਾਲੇ ਢਾਲ, ਥੱਲੇ ਕਟਾਰ ਤੁਸੀਂ ਦੇਖ ਸਕਦੇ ਹੋ। ਇਹ ਚਿੱਤਰਕਾਰੀ ਕਰਾਈ ਸੀ ਇਹ ਪੌੜੀਆਂ ਦੇ ਅੰਦਰ ਮਹਾਰਾਜਾ ਰਣਜੀਤ ਸਿੰਘ ਜੀ ਨੇ। ਉਹਨਾਂ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੀ ਤਸਵੀਰ ਬਣਵਾਈ ਸੀ ਉਹ ਚਿੱਤਰਕਾਰ ਤੋਂ, ਜਿਸ ਚਿੱਤਰਕਾਰ ਨੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਦਰਸ਼ਨ ਕੀਤੇ ਸੀ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਿਵੇਂ ਘੋੜੇ ਤੇ ਬੈਠੇ ਜਾਂਦੇ ਹੁੰਦੇ ਸੀ, ਉਹਨਾਂ ਨੇ ਦੇਖਿਆ ਸੀ। ਉਹੀ ਤਸਵੀਰ ਉਹਨਾਂ ਨੇ ਉਤਾਰ ਦਿੱਤੀ, ਬਣਾ ਦਿੱਤੀ ਦਰਬਾਰ ਸਾਹਿਬ ਦੇ ਅੰਦਰ। ਇਹ ਮਹਾਰਾਜਾ ਰਣਜੀਤ ਸਿੰਘ ਜੀ ਨੇ ਬਣਵਾਈ ਸੀ। ਇਹਦੇ ਵਿੱਚ ਤਸਵੀਰ 'ਚ ਤੁਸੀਂ ਦੇਖ ਸਕਦੇ ਹੋ ਕਿ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਕਿਸ ਤਰ੍ਹਾਂ ਦਿਖਦੇ ਸੀ, ਉਹਨਾਂ ਦੇ ਤੁਸੀਂ ਦਰਸ਼ਨ ਕਰ ਸਕਦੇ ਹੋ ਤਸਵੀਰ ਰਾਹੀਂ। ਉੱਤੇ ਕਿਰਪਾਨ ਆ, ਵਿਚਾਲੇ ਢਾਲ ਆ, ਥੱਲੇ ਕਟਾਰ ਆ, ਨੀਲੇ ਰੰਗ ਦਾ ਨਿਸ਼ਾਨ ਸਾਹਿਬ ਆ ਸਿੰਘਾਂ ਕੋਲੇ। ਇਹ ਤਸਵੀਰ ਬਣਾਈ ਸੀ, ਇੱਥੇ ਨਿਸ਼ਾਨ ਸਾਹਿਬ ਦਾ ਇਤਿਹਾਸ ਆ। ਪਰ ਸ਼੍ਰੋਮਣੀ ਕਮੇਟੀ ਵਾਲੇ ਮੁਗਲਾਂ ਦੇ ਟੋਲੇ ਦੇ ਮੈਂਬਰ ਬਣ ਗਏ। ਇਹਨਾਂ ਪਾਪੀਆਂ ਨੇ ਇਹਨੂੰ ਜਿੰਦਾ ਲਾ ਦਿੱਤਾ ਪੌੜੀਆਂ ਨੂੰ, ਵੀ ਜੇ ਅੰਦਰ ਜਾਊਗੀ ਸੰਗਤ ਤਾਂ ਇਤਿਹਾਸ ਦੇਖੂਗੀ, ਇਤਿਹਾਸ ਦੇ ਦਰਸ਼ਨ ਕਰੂਗੀ ਤੇ ਸਵਾਲ ਕਰੂਗੀ, ਭਾਈ ਇਹ ਨਿਸ਼ਾਨ ਸਾਹਿਬ ਕਿਉਂ ਨਹੀਂ ਚੜਾਉਂਦੇ? ਤੇ ਫੇਰ ਸਾਨੂੰ ਅੰਗਰੇਜ਼ਾਂ ਦਾ ਦਿੱਤਾ ਝੰਡਾ ਉਤਾਰਨਾ ਪਊਗਾ। ਉਹ ਇਹਨਾਂ ਨੇ ਪਾਪੀਆਂ ਨੇ, ਬੁੱਚੜਾਂ ਨੇ, ਕਲੰਕਤਾਂ ਨੇ ਤਾਰਨਾ ਨਹੀਂ।
ਕਿਉਂਕਿ ਇਹ ਜਨਰਲ ਅਡਵਾਇਰ ਦੇ ਚੇਲੇ ਨੇ। ਅੱਜ ਗੁਰੂਆਂ ਦੇ ਸਿੰਘ ਨਹੀਂ ਰਹੇ, ਇਹ ਤਾਂ ਚੇਲੇ ਬਣ ਗਏ ਨੇ, ਚੇਲੇ। ਆਹ ਦੇਖੋ, ਤੁਹਾਨੂੰ ਦਿਖਾਉਨੇ ਆ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਕੀਤਾ ਹੋਇਆ ਕਾਂਡ, ਪਾਪ। ਆਹ ਦੇਖੋ TV ਦੀ ਸਕਰੀਨ ਤੇ ਇਹਨਾਂ ਪਾਪੀਆਂ ਨੇ ਕਿੱਡਾ ਵੱਡਾ ਪਾਪ ਕੀਤਾ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ ਪਾਪੀਆਂ ਨੇ, ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦੇ ਕੇ। ਗੁਰੂ ਦੀ ਇਹ ਸੰਗਤੇ, ਇੱਕ ਪਾਸੇ ਦਰਸ਼ਨ ਕਰੋ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੇ, ਜਿਹੜਾ ਖੰਡਾ ਸਿੰਘ ਦੇ ਹੱਥ 'ਚ ਫੜਿਆ ਹੋਇਆ। ਇਹ ਖੰਡੇ ਦੇ ਨਾਲ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਨੇ ਖਾਲਸਾ ਪੰਥ ਸਾਜਿਆ ਸੀ। ਅਨੰਦਪੁਰ ਸਾਹਿਬ ਹਰ ਰੋਜ਼ ਇਸ ਖੰਡੇ ਦੇ ਦਰਸ਼ਨ ਕਰਾਏ ਜਾਂਦੇ ਨੇ। ਹੁਣ ਦੂਜੇ ਪਾਸੇ ਤੁਸੀਂ ਜਨਰਲ ਅਡਵਾਇਰ ਦੇ ਮੂਹਰੇ ਫੋਟੋ ਲੱਗੀ ਹੋਈ ਆ, ਉੱਤੇ ਜਨਰਲ ਅਡਵਾਇਰ ਦੀ ਰਾਣੀ ਦਾ ਤਾਜ ਲੱਗਿਆ ਹੋਇਆ। ਇਹ ਜਨਰਲ ਅਡਵਾਇਰ ਨੇ ਲੋਗੋ ਬਣਵਾਇਆ ਸੀ, ਕਿਸ ਕੰਪਨੀ ਨੇ ਬਣਾਇਆ ਸੀ, ਉਹ ਕੰਪਨੀ ਦਾ ਨਾਂ ਵੀ ਥੱਲੇ ਲਿਖਿਆ ਹੋਇਆ, ਪੜ੍ਹ ਲਵੋ। ਇਹ ਲੋਗੋ ਅੱਜ ਕੱਲ ਝੰਡਿਆਂ ਤੇ ਲਾ ਕੇ ਗੁਰਦੁਆਰਿਆਂ 'ਚ ਚੜਾਇਆ ਜਾਂਦਾ ਆ। ਜਿੰਨੇ ਵੀ ਖਾਲਿਸਤਾਨ ਕਹਿੰਦੇ ਨੇ, ਉਹ ਥੱਲੇ ਖਾਲਿਸਤਾਨ ਲਿਖ ਲੈਂਦੇ ਨੇ, ਉੱਤੇ ਇਹ ਲੋਗੋ ਲਾ ਲੈਂਦੇ ਨੇ ਪਾਪੀ। ਉਹ ਪਾਪ ਕਰਦੇ ਨੇ ਗੁਰੂਆਂ ਦੇ ਖੰਡੇ ਦਾ। ਫਿਰ ਜਿੰਨੇ ਆਹ ਦਲ ਖਾਲਸਾ ਵਾਲੇ ਤੁਰੇ ਫਿਰਦੇ ਨੇ, ਕਹਿੰਦੇ ਜੀ ਸਾਨੂੰ ਆਡੀਓ ਛੱਡ ਕੇ ਸਲਾਹ ਦੇ ਸਕਦੇ ਹੋ, ਉਹ ਸਲਾਹ ਲੈਣ ਵਾਲੇ ਵੀ ਇਹ ਪਾਪ ਕਰਦੇ ਨੇ। ਉਹ ਵੀ ਆਪਣੇ ਫਲੈਰਾਂ ਦੇ ਉੱਤੇ ਇਹੀ ਜਨਰਲ ਅਡਵਾਇਰ ਦਾ ਲੋਗੋ ਲਾਉਂਦੇ ਨੇ, ਖੰਡੇ ਦਾ ਨਾਂ ਦਿੰਦੇ ਨੇ ਪਾਪੀ। ਜਿੰਨੀਆਂ ਵੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਨੇ, ਉਹ ਵੀ ਮੁਗਲਾਂ ਦਾ ਰੋਲ ਕਰਦੀਆਂ ਨੇ, ਕਿਉਂਕਿ ਅੱਜ ਜਨਰਲ ਅਡਵਾਇਰ ਦੇ ਲੋਗੋ ਨੂੰ ਖੰਡੇ ਦਾ ਨਾਂ ਦੇ ਕੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕਰਦੇ ਨੇ। ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦਾ ਨਿਸ਼ਾਨ ਸਾਹਿਬ ਸੀ, ਜਿਸ ਨਿਸ਼ਾਨ ਸਾਹਿਬ ਨੂੰ ਕੈਦ ਕਰ ਰੱਖਿਆ ਸ਼੍ਰੋਮਣੀ ਕਮੇਟੀ ਨੇ ਦਰਬਾਰ ਸਾਹਿਬ ਦੇ ਅੰਦਰ ਪੌੜੀਆਂ ਦੇ, ਉਹਦੇ ਉੱਤੇ ਕਿਰਪਾਨ ਵਿਚਾਲੇ ਢਾਲ, ਥੱਲੇ ਕਟਾਰ, ਤੁਸੀਂ ਦਰਸ਼ਨ ਕੀਤੇ ਸੀ। ਇਹ ਆ ਸਾਡੇ ਗੁਰੂਆਂ ਦਾ ਨਿਸ਼ਾਨ ਸਾਹਿਬ। ਪਰ ਜਿਹੜਾ ਗੁਰਦੁਆਰਿਆਂ 'ਚ ਝੰਡਾ ਚੜਾਇਆ ਜਾਂਦਾ, ਇਹ ਪਟਿਆਲੇ ਵਾਲੇ ਰਾਜਿਆਂ ਦਾ ਤੇ ਇਹਨਾਂ ਕੁੱਤਿਆਂ ਦਾ, ਅੰਗਰੇਜ਼ਾਂ ਦਾ, ਜਨਰਲ ਅਡਵਾਇਰ ਦਾ, ਜਿਸ ਨੇ ਜਲਿਆਂ ਵਾਲੇ ਬਾਗ ਦੇ ਵਿੱਚ ਕਤਲੇਆਮ ਕੀਤਾ ਸੀ ਸਿੱਖਾਂ ਦਾ, ਇਹ ਉਹਦਾ ਲੋਗੋ ਆ ਜਿਹਨੂੰ ਅੱਜ ਇਹ ਖੰਡੇ ਦਾ ਨਾਂ ਦਿੰਦੇ ਨੇ ਪਾਪੀ। ਹੁਣ ਇਹਨਾਂ ਕੋਲੇ ਇਹ ਗੱਲ ਦਾ ਜਵਾਬ ਆ ਤਾਂ ਦੇਣ। ਅਸੀਂ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਆ ਮੁਗਲ, ਮੁਗਲ ਕਹਿੰਦੇ ਆ ਮੁਗਲ, ਮੁਗਲਾਂ ਦਾ ਟੋਲਾ। ਬਾਦਲ ਦਲ ਦੇ ਸਾਰੇ ਬੰਦਿਆਂ ਨੂੰ ਕਹਿੰਦੇ ਆ ਇਹ ਮੁਗਲਾਂ ਦਾ ਟੋਲਾ। ਜੇ ਇਹ ਜਿਉਂਦੇ ਨੇ, ਇਸ ਧਰਤੀ ਤੇ ਹੈਗੇ ਨੇ ਤਾਂ ਬੋਲਣ, ਜੇ ਮਰ ਮੁੱਕ ਗਏ ਨੇ, ਇਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਨੇ, ਸ਼੍ਰੋਮਣੀ ਕਮੇਟੀ ਵਾਲੇ ਮੈਂਬਰਾਂ ਦੀਆਂ ਜ਼ਮੀਰਾਂ ਮਰ ਗਈਆਂ ਨੇ, ਮੁਰਦੇ ਬਣ ਚੁੱਕੇ ਨੇ, ਜਿਉਂਦੇ ਮੁਰਦੇ ਨੇ।
ਫੇਰ ਤਾਂ ਇਹਨਾਂ ਕੋਲੋਂ ਆਸ ਰੱਖ ਹੀ ਨਹੀਂ ਸਕਦੇ ਕਿ 5 ਸਾਲ ਹੋ ਗਏ ਸਾਨੂੰ ਬੋਲਦਿਆਂ ਨੂੰ, ਅੱਜ ਤੱਕ ਤਾਂ ਇਹ ਬੋਲੇ ਨਹੀਂ ਪਾਪੀ, ਹੁਣ ਅੱਗੇ ਕੀ ਬੋਲਣਗੇ? ਅਸੀਂ ਜਨਰਲ ਅਡਵਾਇਰ ਦੇ ਲੋਗੋ ਤੇ ਜੁੱਤੀ ਲਾਉਨੇ ਆ, ਅਸੀਂ ਜਨਰਲ ਅਡਵਾਇਰ ਦੇ ਲੋਗੋ ਨੂੰ ਅੱਗ 'ਚ ਸਾੜਦੇ ਆ, ਅਸੀਂ ਜਨਰਲ ਅਡਵਾਇਰ ਦੇ ਝੰਡੇ ਨੂੰ ਅੱਗ 'ਚ ਸਾੜਦੇ ਆ, ਗੋਹਾ ਮਾਰਦੇ ਆ। ਹੁਣ ਇਹ ਪਾਪੀ ਜਨਰਲ ਅਡਵਾਇਰ ਦੇ ਲੋਗੋ ਦੀ ਹਮਾਇਤ ਦੇ ਵਿੱਚ ਆਉਣਗੇ ਗਰਕੇ ਹੋਏ ਜਾਂ ਗਰਕ ਗਏ ਨੇ, ਗੰਦਗੀ 'ਚ ਗਰਕ ਚੁੱਕੇ ਨੇ, ਨਹੀਂ ਬਾਹਰ ਆਉਣਗੇ ਹੁਣ ਇਹ ਪਾਪੀ। ਕੀ ਦੁਨੀਆ ਤੇ ਗੁਰਦੁਆਰੇ ਦੀਆਂ ਕਮੇਟੀਆਂ ਜਿੰਨੀਆਂ ਵੀ ਹੈਗੀਆਂ, ਜਿੰਨੀਆਂ ਮਤਲਬ ਜਿੰਨੀਆਂ ਵੀ ਹੈਗੀਆਂ, ਜਿੰਨੀਆਂ ਵੀ ਇਹ ਲੋਗੋ ਨੂੰ ਲਾਉਂਦੀਆਂ ਨੇ, ਉਹਨਾਂ ਕੋਲੇ ਇਸ ਗੱਲ ਦਾ ਜਵਾਬ ਆ। ਅਸੀਂ ਗੋਹਾ ਮਾਰਦੇ ਆ, ਇਹ ਤੇ ਜੁੱਤੀ ਲਾਉਂਦੇ ਆ ਜਨਰਲ ਅਡਵਾਇਰ ਦੇ ਲੋਗੋ ਤੇ, ਕਿਉਂਕਿ ਸਾਡੇ ਸ੍ਰੀ ਗੁਰੂ ਦਸਵੇਂ ਪਾਤਸ਼ਾਹ ਜੀ ਦੇ ਖੰਡੇ ਦੀ ਘੋਰ ਬੇਅਦਬੀ ਕੀਤੀ ਹੈ ਇਸ ਲੋਗੋ ਨੇ। ਤੁਸੀਂ ਪਾਪੀਓ ਕਿਉਂ ਪਾਪ ਕਰਦੇ ਹੋ? ਕਿਉਂ ਪਾਪ ਕਰਦੇ ਹੋ? ਤੁਸੀਂ ਪਾਠ ਕਰਦੇ ਹੋ, ਨਿਤਨੇਮ ਕਰਦੇ ਹੋ, ਕੀ ਗੁਰਬਾਣੀ ਤੋਂ ਕੁਛ ਸਿੱਖਿਆ ਨਹੀਂ? ਸਿੱਖ ਦਾ ਮਤਲਬ ਹੈ ਤਾਂ ਸਿੱਖਣਾ। ਤੁਸੀਂ ਕੀ ਸਿੱਖ ਗਏ? ਅੰਗਰੇਜ਼ਾਂ ਦੀਆਂ ਚਲਾਈਆਂ ਹੋਈਆਂ ਕੁਰਿਹਤਾਂ, ਜਨਰਲ ਅਡਵਾਇਰ ਦੀਆਂ ਬੁਰੀਆਂ ਆਦਤਾਂ, ਉਹ ਤੁਸੀਂ ਪੱਲੇ ਪਾ ਲੀਆਂ। ਗੁਰੂਆਂ ਦੇ ਨਿਸ਼ਾਨ ਸਾਹਿਬ ਤੇ ਗੁਰੂਆਂ ਦੇ ਖੰਡੇ ਪਰੇ ਕਰ ਦਿੱਤੇ। ਉਹ ਤੁਹਾਡਾ ਕਿੱਥੇ ਭਲਾ ਹੋਊਗਾ? ਕਿੱਥੇ ਭਲਾ ਹੋਊਗਾ ਪਾਪੀਓ? ਤੁਸੀਂ ਦੁਨੀਆ ਤੇ ਕਿੱਡੇ ਕਿੱਡੇ ਇਕੱਠ ਕਰਦੇ ਹੋ, ਇਹ ਨਗਰ ਕੀਰਤਨ ਆ, ਉਥੇ ਗੁਰੂਆਂ ਦੇ ਖੰਡੇ ਦੀ ਧੱਜੀਆਂ ਉਡਾਉਂਦੇ ਹੋ, ਬੇਅਦਬੀ ਕਰਦੇ ਹੋ ਬਾਹਰਲੇ ਮੁਲਕਾਂ ਦੀਆਂ ਸੜਕਾਂ ਤੇ ਤੇ ਗੁਰਦੁਆਰਿਆਂ ਦੇ ਅੰਦਰ। ਓਏ ਤੁਸੀਂ ਗਰਕ ਗਏ ਹੋ, ਤੁਸੀਂ ਗਰਕ ਚੁੱਕੇ ਹੋ। ਕਦੋਂ ਜਾਗੋਗੇ? ਕਦੋਂ ਗੁਰੂਆਂ ਦੇ ਨਿਸ਼ਾਨ ਸਾਹਿਬ ਤੇ ਖੰਡੇ ਚੱਕੋਗੇ? ਕਦੋਂ ਅੰਗਰੇਜ਼ਾਂ ਦੇ ਝੰਡੇ ਥੱਲੇ ਸਿੱਟੋਗੇ? ਕਦੋਂ ਅੰਗਰੇਜ਼ਾਂ ਦੇ ਲੋਗੋ ਨੂੰ ਲਾਹ ਕੇ ਸਿੱਟੋਗੇ? ਤੁਸੀਂ ਪੱਥਰਾਂ ਤੇ ਲਾ ਲਿਆ ਇਹ ਲੋਗੋ ਪਾਪੀ, ਉਹ ਤੁਸੀਂ ਰੁਮਾਲਿਆਂ ਤੇ ਲਾ ਲਿਆ ਇਹ ਲੋਗੋ ਪਾਪੀ, ਤੁਸੀਂ ਝੰਡਿਆਂ ਤੇ ਲਾ ਲਿਆ ਇਹ ਲੋਗੋ ਪਾਪੀ। ਹੈ ਕਿਸੇ ਕੋਲੇ ਜਵਾਬ ਤਾਂ ਜ਼ਰੂਰ ਦਿਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਖਾਲਸਾ ਵੀ ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦੀ ਆ, ਜਿੱਤ ਵੀ ਵਾਹਿਗੁਰੂ ਦੀ ਹੋਣੀ ਆ। ਸੱਚ ਹਮੇਸ਼ਾ ਜਿਉਂਦਾ ਰਹਿੰਦਾ, ਜਦੋਂ ਖਤਮ ਹੁੰਦਾ ਤਾਂ ਝੂਠ ਹੁੰਦਾ, ਝੂਠ ਨੇ ਖਤਮ ਇੱਕ ਦਿਨ ਹੋਣਾ ਹੀ ਹੋਣਾ ਹੁੰਦਾ। ਆ ਅੰਗਰੇਜ਼ਾਂ ਨੇ 100 ਸਾਲ ਪਹਿਲਾਂ ਕਾਂਡ ਕੀਤਾ ਸੀ, ਅੱਜ ਤੱਕਰ ਕਰ ਰਹੀਆਂ ਨੇ ਗੁਰਦੁਆਰੇ ਦੀਆਂ ਕਮੇਟੀਆਂ, ਪਰ ਇਹਦਾ ਅੱਜ ਜਾਣ ਦਾ ਸਮਾਂ ਆ ਗਿਆ। ਇਹ ਹੁਣ ਖਤਮ ਹੋਊਗਾ, ਕਿਉਂਕਿ ਝੂਠ ਹਮੇਸ਼ਾ ਨਹੀਂ ਰਹਿੰਦਾ, ਇੱਕ ਦਿਨ ਸੱਚ ਸਾਹਮਣੇ ਆ ਜਾਂਦਾ। ਤੁਹਾਡੇ ਸਾਹਮਣੇ ਆ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।